ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਗਰ ਫੂਲੇਵਾਲਾ ਦੀ ਸਮੂਹ ਸੰਗਤ ਦੇ ਚਰਨਾਂ ਦੇ ਵਿੱਚ ਇੱਕ ਦੋ ਬੇਨਤੀਆਂ ਕਰਨੀਆਂ। ਸੋ ਸਪੀਕਰ ਦੀ ਆਵਾਜ਼ ਵੱਲ ਗੌਰ ਫਰਮਾਉਂਦੇ ਹੋਏ ਧਿਆਨ ਦੇਣ ਦੀ ਖੇਚਲ ਕਰਨੀ ਜੀ। ਮੈਂ ਪਲਵਿੰਦਰ ਸਿੰਘ, ਈਟੀਟੀ ਅਧਿਆਪਕ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸੰਧੂ ਖੁਰਦ, ਪਿਛਲੇ ਪੰਦਰਾਂ ਸਾਲਾਂ ਤੋਂ ਸੰਧੂ ਖੁਰਦ ਵਿਖੇ ਆਪਣੀਆਂ ਸੇਵਾਵਾਂ ਪ੍ਰਾਇਮਰੀ ਸਕੂਲ ਦੇ ਵਿੱਚ ਨਿਭਾ ਰਿਹਾ ਤੇ ਹਰ ਸਾਲ ਪਹਿਲਾਂ ਵੀ ਅਸੀਂ ਤੁਹਾਡੇ ਪਿੰਡ ਪਿਛਲੇ ਦੋ ਤਿੰਨ ਸਾਲਾਂ ਤੋਂ ਬੱਚਿਆਂ ਦੀ ਪੜ੍ਹਾਈ ਦੇ ਦਾਖਲੇ ਦੇ ਸੰਬੰਧ ਦੇ ਵਿੱਚ ਅਨਾਊਂਸਮੈਂਟ ਜਿਹੜੀਆਂ ਕਰਵਾਉਂਦੇ ਆ। ਸੋ ਇਸ ਵਾਰ ਵੀ ਐਲਕੇਜੀ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਜਿਹੜੇ ਬੱਚਿਆਂ ਦੇ ਦਾਖਲੇ ਹੈ, ਉਹ ਚੱਲ ਰਹੇ ਹੈ। ਪਿਛਲੇ ਚਾਰ ਸਾਲਾਂ ਤੋਂ ਆਪਦੇ ਪਿੰਡ ਦੇ ਜਿਹੜੇ ਪੰਜ ਛੇ ਬੱਚੇ ਹੈ, ਸਾਡੇ ਕੋਲੇ ਲਗਾਤਾਰ ਪੜ੍ਹ ਰਹੇ ਹੈ। ਉਹਨਾਂ ਦੇ ਵਿੱਚੋਂ ਦੋ ਬੱਚਿਆਂ ਦੀ ਜਿਹੜੀ ਸਿਲੈਕਸ਼ਨ ਹੈ, ਨਵੋਦਿਆ ਵਿਦਿਆਲਿਆ ਤੇ ਉਹਨਾਂ ਪੁਜਾਰੀਆਂ ਦੇ ਲਈ ਹੋ ਚੁੱਕੀ ਹੈ। ਸਾਡੇ ਸਕੂਲ ਦੇ ਜ਼ਿਲ੍ਹੇ ਦੇ ਵਿੱਚੋਂ ਇਸ ਟਾਈਮ ਸਭ ਤੋਂ ਵੱਧ ਸੋਲਾਂ ਬੱਚਿਆਂ ਦੀ ਜਿਹੜੀ ਸਿਲੈਕਸ਼ਨ ਹੈ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸੰਧੂ ਖੁਰਦ ਦੇ ਸਟਾਫ ਵੱਲੋਂ ਆਪਣੀ ਅਣਥੱਕ ਮਿਹਨਤ ਦੇ ਸਦਕਾ ਕਰਵਾਈ ਜਾ ਚੁੱਕੀ ਹੈ, ਜੋ ਕਿ ਜ਼ਿਲ੍ਹੇ ਦੇ ਵਿੱਚੋਂ ਸਭ ਤੋਂ ਵੱਡੀ ਪ੍ਰਾਪਤੀ ਹੈ। ਸਭ ਤੋਂ ਵੱਧ ਬੱਚੇ ਜਿਹੜੇ ਨਵੋਦਿਆ ਦੇ ਵਿੱਚ ਸਿਲੈਕਟ ਕਰਵਾਏ ਹੈ। ਇਸ ਤਿਆਰੀ ਦੇ ਲਈ ਕੋਈ ਫੀਸ ਨਹੀਂ, ਕੋਈ ਦਾਖਲਾ ਨਹੀਂ। ਸਟਾਫ ਦੁਆਰਾ ਸਕੂਲ ਸਮੇਂ ਦੇ ਦੌਰਾਨ ਅਤੇ ਸਕੂਲ ਸਮੇਂ ਤੋਂ ਬਾਅਦ ਵਾਧੂ ਸਮਾਂ ਲਗਾ ਕੇ ਬੱਚਿਆਂ ਨੂੰ ਉਹਨਾਂ ਦੇ ਚੰਗੇ ਭਵਿੱਖ ਦੇ ਲਈ ਇਹ ਤਿਆਰੀ ਹੈ ਜਿਹੜੀ ਹਰ ਸਾਲ ਕਰਵਾਈ ਜਾਂਦੀ ਹੈ, ਕਿਉਂਕਿ ਨਵੋਦਿਆ ਵਿਦਿਆਲਿਆ ਭਾਰਤ ਸਰਕਾਰ ਦਾ ਅਦਾਰਾ ਹੈ, ਜਿੱਥੇ ਛੇਵੀਂ ਤੋਂ ਬਾਰ੍ਹਵੀਂ ਤੱਕ ਬੱਚੇ ਜਿਹੜੇ ਸੀਬੀਐਸਈ ਦੀ ਪੜ੍ਹਾਈ ਬਿਲਕੁਲ ਫ੍ਰੀ, ਬਿਨਾਂ ਕਿਸੇ ਖਰਚੇ ਤੋਂ ਬਹੁਤ ਉੱਚ ਦਰਜੇ ਦੇ ਸਕੂਲਾਂ ਦੇ ਵਿੱਚ ਕਰਦੇ ਹੈ। ਸੋ ਇਹਨਾਂ ਸਕੂਲਾਂ ਦੇ ਵਿੱਚ ਪਹੁੰਚਣਾ, ਬੱਚੇ ਦੇ ਲਈ ਦਾਖਲਾ ਲੈਣਾ ਬਹੁਤ ਵੱਡੀ ਮਾਣ ਵਾਲੀ ਗੱਲ ਹੁੰਦੀ ਹੈ, ਕਿਉਂਕਿ ਸੀਟਾਂ ਬੜੀਆਂ ਲਿਮਟਿਡ ਹੁੰਦੀਆਂ। ਸਿਰਫ ਅੱਸੀ ਸੀਟਾਂ ਦੇ ਵਿੱਚੋਂ ਛਪੰਜਾ ਸੀਟਾਂ ਜਿਹੜੀਆਂ ਆਪਣੇ ਪੇਂਡੂ ਕੋਟੇ ਦੇ ਹਿੱਸੇ ਆਉਂਦੀਆਂ ਤੇ ਉਹਨਾਂ ਛਪੰਜਾ ਦੇ ਵਿੱਚ ਬੱਚੇ ਦਾ ਦਾਖਲਾ ਹੋਣਾ ਬਹੁਤ ਵੱਡੀ ਮਾਣ ਵਾਲੀ ਗੱਲ ਹੁੰਦੀ ਹੈ। ਤੇ ਆਪਣੇ ਸਕੂਲ ਦੇ ਜਿਹੜੇ ਸਟਾਫ ਦੇ ਸਹਿਯੋਗ ਦੇ ਜਾਂ ਉਹਨਾਂ ਦੀ ਮਿਹਨਤ ਦੇ ਸਦਕਾ ਹੁਣ ਤੱਕ ਇੰਨੇ ਬੱਚੇ ਆ ਜਿਹੜੇ ਸਿਲੈਕਟ ਹੋ ਚੁੱਕੇ ਹੈ। ਸਾਨੂੰ ਸਾਡੀ ਮਨ ਦੀ ਇਹੀ ਮਨਸ਼ਾ ਹੈ ਕਿ ਆਪਣੇ ਇਲਾਕੇ ਦੇ ਜਿੰਨੇ ਵੀ ਵਧੀਆ ਬੱਚੇ ਆ ਪੜ੍ਹਨ ਵਾਲੇ, ਬੇਸ਼ੱਕ ਉਹ ਕਿਸੇ ਵੀ ਸਕੂਲ 'ਚ ਪੜ੍ਹਦੇ ਹੈ ਜਾਂ ਇਲਾਕੇ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਹੈ, ਤਾਂ ਉਹਨਾਂ ਨੂੰ ਆਪਾਂ ਅਜਿਹੀ ਤਿਆਰੀ ਕਰਵਾ ਕੇ ਚੰਗੀਆਂ ਸੰਸਥਾਵਾਂ ਦੇ ਵਿੱਚ ਭੇਜੀਏ, ਤਾਂ ਕਿ ਅਜਿਹੇ ਬੱਚੇ ਚੰਗੀ ਵਿੱਦਿਆ ਹਾਸਲ ਕਰਕੇ ਆਪਣੇ ਪਿੰਡਾਂ ਦਾ, ਆਪਣੇ ਇਲਾਕੇ ਦਾ, ਆਪਣੇ ਮਾਤਾ ਪਿਤਾ ਦਾ ਨਾਮ ਹੈ ਜਿਹੜਾ ਉਹ ਰੌਸ਼ਨ ਕਰ ਸਕਣ। ਸੋ ਦੁਬਾਰਾ ਫੇਰ ਅਪੀਲ ਹੈ ਕਿ ਸਰਕਾਰੀ ਪ੍ਰਾਇਮਰੀ ਸਮਾਰਟ।